ਸ਼੍ਰੋਮਣੀ ਕਮੇਟੀ ਬਿਨਾਂ ਪ੍ਰਧਾਨਗੀ ਤੋਂ ਪ੍ਰਧਾਨ ਤੋਂ ਚੱਲ ਰਹੀ ਹੈ। ਹੁਣ ਧਾਮੀ ਸਾਹਿਬ ਕਹਿ ਰਹੇ ਵੀ ਮੈਂ ਕਿਸੇ ਕੀਮਤ ਤੇ ਅਸਤੀਫਾ ਵਾਪਸ ਨਹੀਂ ਲੈਣਾ। ਹੁਣ ਇਹਦੇ ਵਿੱਚ ਵੀ ਨਵਾਂ ਜਨਰਲ ਅਜਲਾਸ ਸੱਦਿਆ ਜਾਵੇਗਾ ਕਿ ਇਹ ਅੰਤਰਿਮ ਕਮੇਟੀ ਹੀ ਜਿਹੜਾ ਵਾ ਨਵਾਂ ਪ੍ਰਧਾਨ ਚੁਣੇਗੀ?
ਇਹ ਤੇ ਹੁਣ ਵੇਖੋ, ਇਹ ਤੇ ਦਰਅਸਲ ਉਹਨਾਂ ਨੂੰ ਪਤਾ ਆ, ਸਾਰੇ ਲੋਕ ਜਿਹੜੇ ਜਾਣਦੇ ਆ, ਧਾਮੀ ਵੀ ਦੋਨਾਂ ਪੁੜਾਂ 'ਚ ਫਿਸੀ ਦਾ ਜਾਂਦਾ ਸੀ, ਉਹਦੇ ਕੋਲ ਵੀ ਅੱਕ ਕੇ ਕੋਈ ਚਾਰਾ ਨਹੀਂ ਨਿਕਲਿਆ ਤੇ ਉਹ ਚਲੇ ਗਿਆ।
ਪਾਵਰਾਂ ਦੇਣ ਅੰਡਰ ਪ੍ਰੈਸ਼ਰ ਹੀ
ਅੰਡਰ ਪ੍ਰੈਸ਼ਰ ਸੀ, ਅੰਡਰ ਪ੍ਰੈਸ਼ਰ ਕਰਕੇ ਉਹ ਚਲੇ ਗਿਆ, ਨਹੀਂ ਤੇ ਉਹਨੂੰ ਕੀ ਲੋੜ ਸੀ।
ਅਕਾਲੀ ਦਲ ਦੇ ਥੰਮ ਕਹੇ ਜਾਂਦੇ ਅਤੇ ਮਾਝੇ ਦੇ ਜਰਨੈਲ ਬਿਕਰਮ ਸਿੰਘ ਮਜੀਠੀਆ ਅਤੇ ਉਹਨਾਂ ਦੇ ਨਜ਼ਦੀਕੀ ਲਖਬੀਰ ਸਿੰਘ ਲੋਧੀਨੰਗਲ ਅਤੇ ਹੋਰਾਂ ਵੱਲੋਂ ਕੱਲ੍ਹ ਇੱਕ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ, ਜਿਸ ਵਿੱਚ ਕਿ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਦੂਸਰੇ ਜਥੇਦਾਰਾਂ ਨੂੰ ਹਟਾਇਆ ਗਿਆ, ਉਸ ਵਿੱਚ ਉਹਨਾਂ ਵੱਲੋਂ ਪ੍ਰੈਸ ਨੋਟ 'ਚ ਕਿਹਾ ਗਿਆ ਕਿ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਆ ਅਤੇ ਉਹ ਇਸ ਫੈਸਲੇ ਦੇ ਨਾਲ ਸਹਿਮਤ ਨਹੀਂ ਹੈ। ਸਾਡੇ ਨਾਲ ਮੌਜੂਦ ਨੇ ਅਕਾਲੀ ਦਲ ਕੋਰ ਕਮੇਟੀ ਦੇ ਮੈਂਬਰ ਅਤੇ ਅਕਾਲੀ ਸੀਨੀਅਰ ਅਕਾਲੀ ਆਗੂ ਸਾਬਕਾ ਐਮਐਲਏ ਲਖਬੀਰ ਸਿੰਘ ਲੋਧੀਨੰਗਲ, ਜੋ ਕਿ ਇਸ ਪ੍ਰੈਸ ਨੋਟ ਵਿੱਚ ਉਹਨਾਂ ਦੇ ਵੀ ਦਸਤਖਤ ਹਨ, ਉਹ ਵੀ ਨਾਲ ਮੌਜੂਦ ਸਨ। ਗੱਲਬਾਤ ਕਰਦੇ ਹਾਂ ਜੀ, ਜੋ ਕੱਲ੍ਹ ਪ੍ਰੈਸ ਨੋਟ ਜਾਰੀ ਕੀਤਾ ਗਿਆ ਜੀ, ਕੀ ਕਹਿੰਦੇ ਜੀ ਉਸ ਨੂੰ ਲੈ ਕੇ?
ਪ੍ਰੈਸ ਨੋਟ ਕੱਲ੍ਹ ਤੁਸੀਂ ਪੜ੍ਹਿਆ ਹੀ ਆ, ਤੁਹਾਡੇ ਕੋਲ ਆਇਆ ਆ। ਮਜੀਠਾ ਜੀ ਨੇ ਉਸ ਜੋ ਪ੍ਰੈਸ ਨੋਟ ਆ ਬਣਾ ਕੇ ਆਪਾਂ, ਜਿਹਦੇ ਵਿੱਚ ਸਰਦਾਰ ਸ਼ਰਨਜੀਤ ਢਿੱਲੋਂ ਸੀ ਸਾਡੇ ਸਾਬਕਾ ਮੰਤਰੀ, ਦਾਸ ਵੀ ਉਹਦੇ ਵਿੱਚ ਸੀ, ਉਹਦੇ ਵਿੱਚ ਸਾਡੇ ਸੰਧੂ ਸਾਹਿਬ ਰਮਨ ਜੋ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ ਉਹ ਵੀ ਸਨ, ਮੁੰਡਾ ਸਾਡਾ ਯੂਥ ਢਿੱਲੋਂ ਸੀ, ਸਾਬੀ ਸੀ ਮੁਕੇਰੀਆਂ ਵਾਲਾ। ਅਸੀਂ ਛੇ ਸੱਤਾਂ ਜਾਣਿਆਂ ਨੇ ਕੱਲ੍ਹ ਮੀਟਿੰਗ ਕਰਕੇ ਵਿਚਾਰ ਕੀਤਾ ਵੀ ਇਸ ਵੇਲੇ ਜੋ ਹਾਲਾਤ ਨੇ, ਜਿਹਨੂੰ ਆਪਾਂ ਬੜੇ ਚਿਰ ਦਾ ਕੋਸ਼ਿਸ਼ ਕਰ ਰਹੇ ਹਾਂ ਵੀ ਸੁਲਝਾਇਆ ਜਾਵੇ, ਪਰ ਸਾਡੇ ਕੋਲੋਂ ਬੇਵਸੀ ਹੈ, ਸੁਧਾਰਿਆ ਨਹੀਂ ਜਾ ਸਕਿਆ, ਜਾਂ ਕਹਿ ਲਓ ਵੀ ਸਾਡੀ ਗੱਲ ਕਿਸੇ ਨੇ ਮੰਨੀ ਨਹੀਂ। ਉਹਦੇ ਕਰਕੇ ਗੱਲ ਵਿਗੜਦੀ ਵਿਗੜਦੀ ਇੱਥੋਂ ਤੱਕ ਵਿਗੜ ਗਈ ਕਿ ਗਿਆਨੀ ਹਰਪ੍ਰੀਤ ਵਾਲਾ ਮਸਲਾ ਤਾਂ ਜੇ ਠੰਡਾ ਨਹੀਂ ਹੋਇਆ ਤੇ ਐਗਜ਼ੈਕਟਿਵ ਕਮੇਟੀ ਨੇ ਚੱਕ ਇੱਕ ਫੈਸਲਾ ਕੀਤਾ ਤੇ ਅਕਾਲ ਤਖਤ ਦੇ ਜਥੇਦਾਰ ਜਿਹੜੇ ਆ ਦੋਵੇਂ ਇਹ ਵੀ ਲਾਤੇ। ਉਹਦਾ ਇਸ਼ੂ ਤੇ ਹੋਰ ਸੀ, ਕਈ ਉਹਦੇ ਖਿਲਾਫ ਐਲੀਗੇਸ਼ਨ ਲੱਗੇ, ਕਮੇਟੀ ਬਣੀ, ਜੋ ਕੁਝ ਵੀ ਹੋਇਆ ਸੱਚੀ ਝੂਠਾ ਕੰਮ ਨਿਬੜਿਆ, ਪਰ ਇਹਨਾਂ ਦੇ ਖਿਲਾਫ ਤੇ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਸੀ। ਇਹਦੇ ਨਾਲ ਸਿੱਧੀ ਦੀ ਸਿੱਧੀ ਇਹ ਗੱਲ ਗਈ ਕਿ ਅਕਾਲੀ ਦਲ ਨੇ ਇਹ ਜਿਹੜਾ ਆ ਜਾਣਬੁੱਝ ਕੇ ਇਹ ਕੰਮ ਕੀਤਾ ਆ, ਔਰ ਲੋਕਾਂ ਨੇ ਸਾਨੂੰ ਇਹ ਗੱਲ ਕਹੀ ਕਿ ਸਾਫ਼ ਲਫ਼ਜ਼ਾਂ ਵਿੱਚ ਆ ਕਿ ਅਕਾਲੀ ਦਲ ਦੀਆਂ ਪਰੰਪ ਅਕਾਲੀ ਦਲ ਜਿਹੜਾ ਆ ਧਾਰਮਿਕ ਪਰੰਪਰਾਵਾਂ ਜਿਹੜੀਆਂ ਨੇ, ਮਰਿਆਦਾ ਜਿਹੜੀ ਆ ਅਕਾਲ ਤਖਤ ਸਾਹਿਬ ਦੀ, ਉਹਨੂੰ ਤਹਿਸ ਨਹਿਸ ਕਰਨ ਵਾਸਤੇ ਇਹ ਜੋ ਕੰਮ ਕੀਤਾ ਆ, ਇਹ ਗੱਲ ਜਿਹੜੀ ਆ ਚੰਗੀ ਨਹੀਂ ਗੀ ਤੇ ਲੋਕਾਂ ਨੇ ਇਹਨੂੰ ਪਸੰਦ ਨਹੀਂ ਕੀਤਾ। ਅਸੀਂ ਤੇ ਕਿਹਾ ਵੀ ਸ਼੍ਰੋਮਣੀ ਐਗਜ਼ੈਕਟਿਵ ਕਮੇਟੀ ਜਿਹੜੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਆ, ਉਹਨੇ ਡਿਸੀਜਨ ਲਿਆ ਆ। ਉਹ ਇਹ ਡਿਸੀਜਨ ਜਿਹੜਾ ਲਿਆ ਆ ਉਹਨੇ ਗਲਤ ਲਿਆ, ਅਸੀਂ ਉਹਨੂੰ ਕੰਡੈਮ ਕਰਦੇ ਹਾਂ। ਇਹਦੇ ਵਿੱਚ ਅਕਾਲੀ ਦਲ ਦਾ ਸਾਡੇ ਪ੍ਰੈਸ ਨੋਟ 'ਚ ਕਿਤੇ ਕੋਈ ਜ਼ਿਕਰ ਨਹੀਂ ਗਾ ਵੀ ਅਕਾਲੀ ਦਲ ਨੇ ਆਹ ਕੀਤਾ, ਇਹ ਨਹੀਂ ਕੀਤਾ।
ਇਹ ਤਾਂ ਹੁਣ ਪ੍ਰੈਸ ਨੋਟ ਅਕਾਲੀ ਦਲ ਵਾਲੇ ਦੇ ਕੇ ਆਪਣੇ ਆਪ ਹੀ ਕਨਫੈਸ ਕਰੀ ਜਾਂਦੇ ਆ ਵੀ ਜਿਸ ਤਰ੍ਹਾਂ ਇਹ ਜਿਹੜਾ ਫੈਸਲਾ ਸੀ ਇਹ ਸਾਡੀ ਮਰਜ਼ੀ ਨਾਲ ਸੀ, ਇਸ ਕਰਕੇ ਇਹਨੂੰ ਕੰਡੈਮ ਨਹੀਂ ਕਰਨਾ ਚਾਹੀਦਾ। ਇਹ ਵਾਪਰਿਆ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਮੈਂਬਰਾਂ ਨੇ ਜੋ ਫੈਸਲੇ ਕੀਤੇ ਨੇ, ਇਹ ਕਿਉਂ ਕੀਤੇ ਨੇ ਕਿ ਇਹਨਾਂ ਦਾ ਜੋ ਸਿਸਟਮ ਆ ਉਹਦੇ ਵਿੱਚ ਕਮੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਇਲੈਕਟਡ ਸਰਬੱਤ ਖਾਲਸਾ ਉਹਨੂੰ ਕਹਿ ਸਕਦੇ, ਚੁਣਿਆ ਹੋਇਆ ਸਰਬੱਤ ਖਾਲਸਾ ਹੈ, ਔਰ ਉਹਦੇ ਵਿੱਚ ਵੱਖੋ ਵੱਖ ਵਿਚਾਰਧਾਰਾ ਦੇ ਬੰਦੇ ਵੀ ਹੈਗੇ ਆ, ਰੌਲਾ ਵੀ ਪੈਂਦਾ ਹਰ ਚੋਣ ਦੇ ਵਿੱਚ। ਪਰ ਇੱਕ ਗੱਲ ਜ਼ਰੂਰ ਆ ਵੀ ਅਕਾਲ ਤਖਤ ਦੇ ਜਥੇਦਾਰ ਦੀ ਅਪੁਆਇੰਟ ਅਥਾਰਟੀ ਤੇ ਉਹਨੂੰ ਲਾਹੁਣ ਦੀ ਅਥਾਰਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਹੈ। ਪਰ ਇਹਨੂੰ ਅਕਾਲ ਤਖਤ ਦੇ ਜਥੇਦਾਰ ਨੂੰ ਇੱਕ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਦੇ ਤੌਰ ਤੇ ਨਹੀਂ ਲੈਣਾ ਚਾਹੀਦਾ। ਦੂਸਰੇ ਨੰਬਰ ਤੇ ਜਿਹੜਾ ਅਕਾਲ ਤਖਤ ਦਾ ਜਥੇਦਾਰ ਆ, ਉਹ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਜਾਂ ਹੋਰ ਕਿਸੇ ਥਾਂ ਦਾ ਹੈੱਡ ਗ੍ਰੰਥੀ ਨਹੀਂ ਹੋਣਾ ਚਾਹੀਦਾ। ਉਹ ਹੈੱਡ ਗ੍ਰੰਥੀ ਜਿਹੜਾ ਹੈ ਉਹ ਤਨਖਾਹਦਾਰ ਮੁਲਾਜ਼ਮ ਬਣ ਜਾਂਦਾ। ਆਨਰੇਰੀਅਮ ਜਿੰਨਾ ਮਰਜ਼ੀ ਅਕਾਲ ਤਖਤ ਦੇ ਜਥੇਦਾਰ ਦਾ ਵਧਾ ਦਿੱਤਾ ਜਾਵੇ, ਮਾਨ ਭੱਤਾ ਜਿਹਨੂੰ ਆਪਾਂ ਕਹਿੰਦੇ ਆ, ਤਨਖਾਹ 'ਚ ਨਹੀਂ ਆਉਂਦਾ, ਪਰ ਅਕਾਲ ਤਖਤ ਦੇ ਜਥੇਦਾਰ ਦੀ ਅਪੁਆਇੰਟਮੈਂਟ ਕਰਨ ਦੇ ਨਾਲ ਇਹ ਪਾਸ ਹੋ ਜਾਵੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਵੀ ਕੀਮਤ ਵਿੱਚ ਘੱਟ ਤੋਂ ਘੱਟ ਪੰਜ ਸਾਲ, ਘੱਟ ਪੰਜ ਸਾਲ ਵਾਸਤੇ ਤੇ ਘੱਟ ਤੋਂ ਘੱਟ ਤਿੰਨ ਸਾਲ ਵਾਸਤੇ ਇਹਨੂੰ ਲਾਹ ਨਹੀਂ ਸਕਦੀ, ਤਾਂ ਕਿ ਧਰਮ ਦੀ ਮਰਿਆਦਾ ਦੇ ਮੁਤਾਬਕ ਨਿਸ਼ਚਿੰਤ ਹੋ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਉਹ ਪਰੰਪਰਾਵਾਂ ਦੇ ਮੁਤਾਬਕ, ਮਰਿਆਦਾ ਦੇ ਮੁਤਾਬਕ ਫੈਸਲੇ ਲੈ ਸਕਣ, ਉਹਨਾਂ ਨੂੰ ਆਪਣੀ ਕੁਰਸੀ ਦਾ ਡਰ ਨਾ ਖਾਵੇ। ਤਦ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿੰਨਾ ਚਿਰ ਫੈਸਲਾ ਨਹੀਂ ਕਰਦੇ, ਓਨਾ ਚਿਰ ਅਕਾਲ ਤਖਤ ਦੇ ਉੱਤੋਂ ਪਰੰਪਰਾਵਾਂ ਨੂੰ ਬਰਕਰਾਰ ਨਹੀਂ ਰੱਖਿਆ ਜਾ ਸਕਦਾ। ਔਰ ਇਹ ਬੜਾ ਜ਼ਰੂਰੀ ਆ। ਇਹ ਜਿਹੜਾ ਕਹਿ ਦਿੰਦੇ ਆ, ਸਾਡੇ ਵਿਰੋਧੀ ਵੀ ਕਹਿੰਦੇ ਆ, ਉਹਨਾਂ ਤੋਂ ਵੀ ਬਚਿਆ ਜਾ ਸਕਦਾ ਜੇਕਰ ਪ੍ਰੋਪਰ ਤਰੀਕੇ ਦੇ ਨਾਲ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਇਹ ਆਪਣੇ ਰੈਜੂਲੇਸ਼ਨ ਵਿੱਚ ਲੈ ਆਵੇ।
ਲੋਧੀ ਸਾਹਿਬ, ਹੁਣ ਸ਼੍ਰੋਮਣੀ ਕਮੇਟੀ ਬਿਨਾਂ ਪ੍ਰਧਾਨਗੀ ਤੋਂ, ਪ੍ਰਧਾਨ ਤੋਂ ਚੱਲ ਰਹੀ ਹੈ। ਹੁਣ ਧਾਮੀ ਸਾਹਿਬ ਕਹਿ ਰਹੇ ਵੀ ਮੈਂ ਕਿਸੇ ਕੀਮਤ ਤੇ ਅਸਤੀਫਾ ਵਾਪਸ ਨਹੀਂ ਲੈਣਾ। ਹੁਣ ਇਹਦੇ ਵਿੱਚ ਵੀ ਨਵਾਂ ਜਨਰਲ ਇਜਲਾਸ ਸੱਦਿਆ ਜਾਵੇਗਾ ਕਿ ਇਹ ਅੰਤਰਿਮ ਕਮੇਟੀ ਹੀ ਜਿਹੜਾ ਵਾ ਨਵਾਂ ਪ੍ਰਧਾਨ ਚੁਣ ਪਾਵਰਾਂ ਦੇਣ?
ਇਹ ਤੇ ਹੁਣ ਵੇਖੋ, ਇਹ ਤੇ ਦਰਅਸਲ ਉਹਨਾਂ ਨੂੰ ਪਤਾ ਆ, ਸਾਰੇ ਲੋਕ ਜਿਹੜੇ ਜਾਣਦੇ ਆ। ਧਾਮੀ ਵੀ ਦੋਨਾਂ ਪੁੜਾਂ 'ਚ ਫਿਸੀ ਦਾ ਜਾਂਦਾ ਸੀ, ਉਹਦੇ ਕੋਲ ਵੀ ਅੱਕ ਕੇ ਕੋਈ ਚਾਰਾ ਨਹੀਂ ਨਿਕਲਿਆ ਤੇ ਉਹ ਚਲੇ ਗਿਆ।
ਅੰਡਰ ਪ੍ਰੈਸ਼ਰ ਹੀ।
ਅੰਡਰ ਪ੍ਰੈਸ਼ਰ ਸੀ, ਅੰਡਰ ਪ੍ਰੈਸ਼ਰ ਕਰਕੇ ਉਹ ਚਲੇ ਗਿਆ, ਨਹੀਂ ਤੇ ਉਹਨੂੰ ਕੀ ਲੋੜ ਸੀ, ਸਮਝ ਗਏ ਕਿ ਨਹੀਂ? ਇਸ ਕਰਕੇ ਉਹਦੀਆਂ ਭਾਵਨਾਵਾਂ ਦੇ ਮੁਤਾਬਕ ਵੀ ਉਹ ਜਿਹੜਾ ਸੀ ਫੈਸਲਾ ਨਹੀਂ ਸੀ ਕਰ ਸਕਦਾ, ਪਰ ਉਹਨੂੰ ਹੌਸਲਾ ਰੱਖਣਾ ਚਾਹੀਦਾ ਸੀ। ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਗਾ ਵੀ ਛੱਡ ਕੇ ਭੱਜਣਾ ਨਹੀਂ ਚਾਹੀਦਾ, ਆਪਣੇ ਮਨ ਦੀ ਗੱਲ ਤਗੜਿਆਂ ਹੋ ਕੇ ਕੌਮ ਨੂੰ ਸੇਧ ਦੇਣ ਦੀ ਕਰਨੀ ਚਾਹੀਦੀ ਆ। ਉਹ ਬੜੀ ਵੱਡੀ ਸਾਡੀ ਸੰਸਥਾ ਆ ਜਿਹਦੇ ਤੋਂ ਸਾਨੂੰ ਬੜੀ ਵੱਡੀ ਸੇਧ ਮਿਲਦੀ ਆ। ਔਰ ਮੈਂ ਅੱਜ ਵੀ ਤੁਹਾਡੇ ਰਾਹੀਂ ਅਪੀਲ ਕਰਾਂਗਾ ਵੀ ਧਾਮੀ ਸਾਹਿਬ ਨੂੰ ਵਾਪਸ ਆਉਣਾ ਚਾਹੀਦਾ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦਾ ਬੜਾ ਵੱਡਾ ਨੁਕਸਾਨ ਹੋ ਜੂ ਜੇ ਧਾਮੀ ਸਾਹਿਬ ਵਾਪਸ ਨਾ ਆਉਣ।
ਲੋਧੀਨੰਗਲ ਸਾਹਿਬ, ਜਿਹੜੀ ਅੰਤਰਿਮ ਕਮੇਟੀ ਆ ਉਹਦੇ ਪਹਿਲਾਂ ਏਜੰਡੇ 'ਚ ਹੁੰਦਾ ਵਾ ਕੁਛ ਵੀ ਫੈਸਲਾ ਲੈਣਾ ਹੋਏ ਤੇ ਉਹਦੇ ਵਿੱਚ ਇਹ ਏਜੰਡੇ 'ਚ ਨਹੀਂ ਸੀਗਾ ਵੀ ਸ਼੍ਰੀ ਅਕਾਲ ਤਖਤ ਉਹਦਾ ਅੰਤਰਿਮ ਕਮੇਟੀ ਦੀ ਮੀਟਿੰਗ ਦਾ ਏਜੰਡਾ ਕੀ ਸੀ?
ਕੋਈ ਏਜੰਡਾ ਨਹੀਂ ਸੀ ਜੀ। ਵੇਖੋ, ਅਸੀਂ ਤੇ ਸਾਨੂੰ ਤੇ ਇਹਦੇ ਬਾਰੇ ਕੀ, ਸ਼੍ਰੋਮਣੀ ਕਮੇਟੀ ਐਗਜ਼ੈਕਟਿਵ ਦੇ ਕੁਝ ਮੈਂਬਰ ਸਾਡੇ ਮਿੱਤਰ ਨੇ, ਅਸੀਂ ਉਹਨਾਂ ਨੂੰ ਵੀ ਪੁੱਛਿਆ ਹੋਊ ਤੇ ਸਾਨੂੰ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ। ਇਹ ਤੇ ਝੱਟ ਹੀ ਮੂੰਗਲੀ ਕੱਢ ਕੇ ਮਾਰੀ ਵੀ ਆਹ ਫੈਸਲਾ ਕਰ ਦਿੱਤਾ ਤੇ ਦਸਤਖਤ ਕਰ ਦਿੱਤੇ। ਵਿੱਚੋਂ ਤਿੰਨਾਂ ਚੌਂ ਬੰਦੇ ਨੇ ਆਬਜੈਕਸ਼ਨ ਵੀ ਕੀਤਾ ਦੱਸਦੇ ਆ। ਤੇ
ਨਹੀਂ, ਉਹਨਾਂ ਨੇ ਫਿਰ ਕਿਹਦੇ ਕਹਿਣ ਤੇ ਇਹ ਐਡਾ ਵੱਡਾ ਫੈਸਲਾ?
ਇਹ ਤੇ ਵੇਖੋ ਜੀ ਹੁਣ ਵੇਖੋ
ਕਿਉਂਕਿ ਧਾਰਮਿਕ ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਮੌਰ ਸੰਸਥਾ, ਉਹਨਾਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ ਕੋਈ ਛੋਟੀ ਗੱਲ ਨਹੀਂ ਸੀ।
ਵੇਖੋ ਗੱਲ ਇਹ ਆ ਬਾਠ ਸਾਹਿਬ, ਤੁਸੀਂ ਸਿਆਣੇ ਜੇ, ਸਾਰੀਆਂ ਗੱਲਾਂ ਦਾ ਤੁਹਾਨੂੰ ਵੀ ਪਤਾ ਆ। ਔਰ ਫੈਸਲਾ ਕਿਉਂ ਤੇ ਕਿਸ ਤਰ੍ਹਾਂ ਹੋਇਆ, ਇਹ ਤੇ ਹੁਣ ਅਕਾਲੀ ਦਲ ਵਾਲੇ ਜਿਹੜੇ ਆਪਣਾ ਪ੍ਰੈਸ ਨੋਟ ਪਾਈ ਜਾਂਦੇ ਨੇ, ਉਹ ਆਪਣੇ ਆਪ ਹੀ ਇਸ ਗੱਲ ਨੂੰ ਸਾਬਤ ਕਰੀ ਜਾਂਦੇ ਆ ਵੀ ਸ਼ਾਇਦ ਲੋਕੀ ਇਹ ਸਮਝਦੇ ਆ ਵੀ ਇਹ ਇਸੇ ਕਰਕੇ ਦੇ ਰਹੇ ਨੇ ਵੀ ਇਹਨਾਂ ਦੇ ਕਹਿਣ ਦੇ ਉੱਤੇ ਉਹਨਾਂ ਨੇ ਕੀਤਾ ਹੋਊਗਾ। ਪਰ ਅਸੀਂ ਸਮਝਦੇ ਹਾਂ, ਅਸੀਂ ਤੇ ਫੈਸਲੇ ਦੇ ਵਿੱਚ ਅਕਾਲੀ ਦਾ ਆਪਣੇ ਪ੍ਰੈਸ ਨੋਟ 'ਚ ਅਕਾਲੀ ਦਲ ਦਾ ਕੋਈ ਜ਼ਿਕਰ ਨਹੀਂਗਾ। ਸਾਡੇ ਤੇ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਢਾਹ ਲੱਗੀ ਆ ਔਰ ਲਾਈ ਆ ਐਗਜ਼ੈਕਟਿਵ ਕਮੇਟੀ ਇਹਨੇ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੀ, ਇਹਨੇ ਲਾਈ ਆ, ਅਸੀਂ ਤੇ ਇਹਦੇ ਫੈਸਲੇ ਨਾਲ ਸਹਿਮਤੀ ਪ੍ਰਗਟ ਕੀਤੀ ਆ ਕਿ ਇਹ ਇਹਨਾਂ ਨੇ ਗਲਤ ਕੀਤਾ। ਜਿਹਦੇ ਆਖੇ ਕੀਤਾ ਇਹਨਾਂ ਨੂੰ ਪਤਾ ਹੋਊਗਾ, ਜਾਂ ਜਿਹੜੇ ਹੁਣ ਇਸ ਗੱਲ ਨੂੰ ਪੀੜਤ ਕਰਨਗੇ ਫਿਰ ਸਮਝਣਗੇ ਵੀ ਅਸੀਂ ਇਹ ਇਸ ਗੱਲ ਦੇ ਨਾਲ ਸਹਿਮਤ ਹਾਂ। ਇਹ ਤੇ ਆਉਣ ਵਾਲੇ ਦਿਨਾਂ 'ਚ ਲੋਕ ਦੱਸਣਗੇ ਨਾ ਵੀ ਇਹ ਗੱਲ ਜਿਹੜੀ ਆ ਕੀ ਹੋ ਰਹੀ ਆ। ਇਹ ਇਹ ਇਹਦਾ ਖਮਿਆਜਾ ਤੇ ਭੁਗਤਣਾ ਪਊਗਾ। ਜਿਹੜੇ ਬੰਦੇ ਅੱਜ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਢਾਹ ਢੇਰੀ ਕਰਨ ਵਾਸਤੇ ਸਹਿਮਤੀ ਪ੍ਰਗਟ ਕਰਦੇ ਨੇ, ਜਵਾਬ ਤਾਂ ਉਹਨਾਂ ਨੂੰ ਦੇਣਾ ਪਊਗਾ। ਅਕਾਲ ਤਖਤ ਤੋਪਾਂ ਟੈਂਕਾਂ ਨਾਲ ਢਾਤਾ ਸੀ ਤੇ ਕੌਮ ਨੇ ਬਣਾ ਲਿਆ, ਉਹਦੇ ਨੂੰ ਖੂਬਸੂਰਤ ਬਣਾ ਲਿਆ, ਪਰ ਜੇ ਮਾਨ ਮਰਿਆਦਾ ਸਾਡੀਆਂ ਢੱਠ ਗਈਆਂ ਨਾ ਤੇ ਸਾਡੀਆਂ ਕਈ ਪੁਸ਼ਤਾਂ ਦੇ ਕੋਲੋਂ ਨਹੀਂ ਉਹ ਬਣਨੀ।
ਲੋਧੀਨੰਗਲ ਸਾਹਿਬ, ਸ਼੍ਰੋਮਣੀ ਕਮੇਟੀ ਦੇ ਤੁਹਾਨੂੰ ਫੈਸਲਾ ਨਹੀਂ ਆ ਮਨਜ਼ੂਰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵਜੋਂ ਲਿਆ ਗਿਆ। ਹੁਣ ਸ਼੍ਰੋ ਅਕਾਲ ਤਖਤ ਦਾ ਫੈਸਲਾ ਵਾ ਕਿ ਜਿਹੜੀ ਭਰਤੀ ਆ ਉਹ ਸੱਤ ਮੈਂਬਰੀ ਬਣਾਈ ਸੀ, ਦੋ ਪੰਜ ਮੈਂਬਰੀ ਰਹਿ ਗਈ। ਅਕਾਲੀ ਦਲ ਵੀ ਭਰਤੀ ਕਰ ਰਿਹਾ ਆਪਣੀ, ਉਹਨਾਂ ਨੇ ਆਪਣੀ ਪੂਰੀ ਕਰ ਲਈ, ਹੁਣ ਉਹਨਾਂ ਵੱਲੋਂ ਸ਼ੁਰੂ ਕੀਤੀ ਜਾ ਰਹੀ ਹੈ। ਹੁਣ ਜਿਹੜੀ ਤੁਹਾਡੀ ਟੀਮ ਹੈ ਉਹ ਕਿੱਥੇ ਖੜੇਗੀ?
ਨਹੀਂ ਵੇਖੋ, ਅਸੀਂ ਟੀਮ ਦੇ ਵਿੱਚ ਸਾਨੂੰ ਅਸੀਂ ਤੇ ਵੇਖੋ ਲੋਕਾਂ ਦੇ ਵਿੱਚ ਖਲੋਣਾ ਆ। ਸਾਡਾ ਤੇ ਬੜੀ ਸਿੱਧੀ ਗੱਲ ਆ, ਅਸੀਂ ਅੱਜ ਤੱਕ ਜ਼ਿੰਦਗੀ ਦੇ ਵਿੱਚ ਹਮੇਸ਼ਾ ਲੋਕਾਂ ਦੇ ਹਿਸਾਬ ਨਾਲ ਹੀ ਤੁਰੇ ਆ। ਸਾਨੂੰ ਕੋਈ ਬਹੁਤੀ ਰਾਜਸੀ ਝਲਕ ਗਲਕ ਨਹੀਂ ਹੈਗੀ, ਨਾ ਅਸੀਂ ਕੋਈ ਇਹ ਗੱਲ ਚਾਹੁੰਦੇ ਆ। ਸਾਡੀ ਵੱਲੋਂ ਜਿਹੜਾ ਮਰਜ਼ੀ ਆਣ ਕੇ ਲੜਾਈਆਂ ਲੜਦੇ ਰਹੇ, ਸਾਡੇ ਉੱਤੇ ਇਸ ਗੱਲ ਦਾ ਕੋਈ ਅਸਰ ਨਹੀਂ ਗਾ। ਬਟ ਅਸੀਂ ਆਪਣੀ ਜ਼ਮੀਰ ਨਹੀਂ ਮਰਨ ਦੇਣੀ। ਸਾਡੀ ਜ਼ਮੀਰ ਦੀ ਆਵਾਜ਼ ਆ ਕਿ ਅਕਾਲ ਤਖਤ ਦੀ ਮਾਨ ਮਰਿਆਦਾ ਨੂੰ ਬਹਾਲ ਰੱਖਣਾ ਸਾਡਾ ਫਰਜ਼ ਬਣਦਾ। ਅਸੀਂ ਉਹਦੇ ਕਰਕੇ ਸਟੈਂਡ ਲਿਆ ਇਹ ਸੱਤਾਂ ਬੰਦਿਆਂ ਨੇ।
ਹਾਂ, ਹੁਣ ਅਕਾਲ ਤਖਤ ਸਾਹਿਬ ਦਾ ਇਹੋ ਆਦੇਸ਼ ਹੈ ਕਿ ਇਹ ਜਿਹੜੀ ਭਰਤੀ ਆ ਪੰਜ ਮੈਂਬਰੀ ਕਮੇਟੀ ਕਰੇ ਸ਼੍ਰੋ ਅਕਾਲੀ ਦਲ।
ਅਕਾਲ ਤਖਤ ਸਾਹਿਬ ਦੇ ਹੁਣ ਜੇ ਕਰੀਏ ਨਾ ਗੱਲਾਂ, ਕਈਆਂ ਥਾਵਾਂ ਦੇ ਉੱਤੇ ਕਈ ਗਲਤ ਹੋ ਗਈਆਂ। ਪਹਿਲੋਂ ਉਹ ਭਰਤੀ ਨੂੰ ਉਹਨਾਂ ਨੇ ਵੀ welcome ਕੀਤਾ ਸੀ, ਜਥੇਦਾਰ ਰਘਬੀਰ ਸਿੰਘ ਹੋਣਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਵੀ welcome ਕੀਤਾ ਸੀ।
ਉਹਨਾਂ ਨੇ ਕਿਹਾ ਸੀ ਨਾ ਉਦੋਂ ਵੀ ਇਹ ਸੁਧਾਰ ਲਹਿਰ ਵਾਲੇ ਵੀ ਨਾਲ ਹੋਣਗੇ, ਪਰ ਉਹ ਤੁਰੇ ਹੀ ਨਹੀਂ ਉਦੋਂ ਸੁਧਾਰ ਲਹਿਰ ਵਾਲੇ।
ਨਹੀਂ, ਹੁਣ ਗੱਲ ਤੇ ਅਸੀਂ ਤੇ ਨਾਲ ਹੀ ਕਿਹਾ ਨਾ ਵੀ ਇਹ ਸਾਡੀ ਸਾਰਿਆਂ ਦੀ ਕਮੀ ਪੇਸ਼ੀ ਰਹੀ ਆ। ਅਸੀਂ ਸਾਰੇ ਜਿਹੜੇ ਆ ਇੱਕ ਦੂਜੇ ਨੂੰ ਨਾਲ ਲੈ ਕੇ ਨਹੀਂ ਤੁਰ ਸਕੇ। ਸਾਡੀਆਂ ਗਲਤੀਆਂ, ਸਾਡਾ ਠੀਕ ਤਰੀਕੇ ਦੇ ਨਾਲ ਵਿਚਰਨ ਦੇ ਵਿੱਚ ਕਮੀਆਂ ਰਹੀਆਂ, ਇਹਦੇ ਨਾਲ ਹੀ ਮੰਨਿਆ ਆ।
ਅਕਾਲੀ ਦਲ ਅੰਦਰਲੇ ਜਿਹੜਾ ਬਿਹਾਈਂਡ ਦਾ ਸਕਰੀਨ ਗਲਤ ਕਿੱਥੇ ਆ? ਸਿਸਟਮ ਕਿੱਥੇ ਸਿਸਟਮ ਕਿੱਥੇ ਗਲਤ
ਇਹ ਵੇਖੋ, ਇਹ ਤੇ ਵੇਖੋ, ਇਹਦੇ ਹੁਣ ਵੇਖੋ, ਇਹਦੇ ਜਿਹੜੇ ਵੀ ਬੰਦੇ ਗਲਤ ਕੰਮ ਕਰਦੇ ਨੇ, ਜਿਹੜੇ ਕੌਮ ਨੂੰ ਮਨਜ਼ੂਰ ਨਹੀਂ ਗੇ, ਜਿਹੜੇ ਧਰਮ ਮਰਿਆਦਾ ਦੇ ਉਲਟ ਨੇ, ਜਿਹੜੇ ਉਹ ਕਰਦੇ ਨੇ, ਉਹ ਦੱਸਣ ਵੀ ਅਸੀਂ ਕਿਹਦੇ ਆਖੇ ਕਰ ਰਹੇ। ਲੋਕ ਤੇ ਇਹ ਗੱਲ ਦੇ ਖਿਲਾਫ ਨੇ। ਕਿੰਨੇ ਬੰਦੇ ਅਸੀਂ ਖਿਲਾਫ ਆ, ਕਿੰਨੇ ਬੰਦੇ ਅੱਜ ਸਵੇਰ ਦੇ ਰਿਜ਼ਾਈਨ ਕਰ ਗਏ ਆ। ਅਸੀਂ ਇਹ ਕਹਿੰਦੇ ਗਲਤ ਹੋਇਆ, ਇਹ ਨਹੀਂ ਹੋਣਾ ਚਾਹੀਦਾ। ਇਹਦਾ ਤੇ ਫਾਇਦਾ, ਇਹਦਾ ਤਾਂ ਮਤਲਬ, ਇਹਦਾ ਤੇ ਮਸਲਾ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਨਾ, ਜੇ ਸ਼੍ਰੋਮਣੀ ਕਮੇਟੀ ਦੀ ਚੋਣ ਆਈ ਜਾਂ ਕੋਈ ਦੂਸਰੀ ਚੋਣ ਆਈ, ਫਿਰ ਸਾਨੂੰ ਪਤਾ ਲੱਗੂ ਸਾਨੂੰ ਕਿਵੇਂ ਲੋਕ ਟਰੀਟ ਕਰਦੇ ਆ।
ਆ? ਤੁਸੀਂ ਕੋਰ ਕਮੇਟੀ ਦੇ ਮੈਂਬਰ ਹੋ, ਜਿਹੜੇ ਵੀ ਅਕਾਲੀ ਦਲ ਦੇ ਅਹਿਮ ਫੈਸਲੇ ਹੁੰਦੇ ਆ ਕੋਰ ਕਮੇਟੀ ਲੈਂਦੀ ਆ, ਇਹ ਜੋ ਵੀ ਗਰਾਊਂਡ ਲੈਵਲ ਤੇ
ਚਲੋ, ਕੋਰ ਕਮੇਟੀ ਤਾਂ ਹੁਣ ਕਾਫੀ ਚਿਰ ਦੀ ਟੁੱਟ ਗਈ ਹੈ ਨਾ।
ਨਹੀਂ ਨਹੀਂ, ਹੁਣ ਜਿਹੜੇ ਫਿਰ ਫੈਸਲੇ ਕੌਣ ਲੈ ਰਿਹਾ ਅਕਾਲੀ ਦਲ?
ਤੇ ਫਾਸਲੇ ਤੋਂ ਵਰਕਿੰਗ ਪ੍ਰਧਾਨ ਸਾਡੇ ਸਰਦਾਰ ਭੂੰਦੜ ਜੀ ਨੇ।
ਨਹੀਂ, ਵਨ ਮੈਨ ਤਾਂ ਨਹੀਂ ਨਾ ਲੈ ਸਕਦਾ।
ਨਹੀਂ, ਵਨ ਮੈਨ ਹੁਣ ਜਿਹੜੀ ਆ ਕੋਈ ਮੀਟਿੰਗ, ਉਹ ਤਾਂ ਉਹਨਾਂ ਜਿਹੜਾ ਇੱਕ ਪਾਰਲੀਮੈਂਟਰੀ ਬੋਰਡ ਬਣਾਇਆ ਪਿੱਛੇ ਜੇ, ਉਹਦੀ ਮੀਟਿੰਗ ਕੀਤੀ ਸੀ, ਹੁਣ ਫੇਰ ਕਰਿਆ ਦੋ ਚੌਂ ਦਿਨਾਂ ਨੂੰ, ਫਿਰ ਸਤਾਰਾਂ ਤਰੀਕ ਨੂੰ ਕਰਨੀ ਆ, ਉਸ ਹਿਸਾਬ ਦੇ ਨਾਲ ਉਹ ਹੀ ਕਰਦੇ ਨੇ।
ਪਰ ਉਹ ਭੁੰਦੜ ਸਾਹਿਬ ਦਾ ਬਿਆਨ ਆ ਗਿਆ ਕਿ ਇਹ ਜਿਹੜਾ ਬਿਆਨ ਦਿੱਤਾ ਵਾ ਵੀ ਇਹ ਸਹੀ ਨਹੀਂ ਆ, ਬਾਅਦ ਵਿੱਚ ਉਹ ਆਪਣੇ ਬਿਆਨ ਨੂੰ ਕੰਟੈਂਪਟ ਕਰੀ ਜਾਂਦੇ ਆ। ਹੁਣ ਜਿਹੜੀ ਐਗਜ਼ੈਕਟਿਵ ਦੀ ਮੀਟਿੰਗ ਹੁੰਦੀ ਵਰਕਿੰਗ ਕਮੇਟੀ ਦੀ, ਉਹਦੇ ਵਿੱਚ ਜੇ ਤੁਹਾਨੂੰ ਸੱਦਾ ਨਹੀਂ ਦਿੱਤਾ ਜਾਂਦਾ ਤੇ ਅਗਲਾ ਰਣਨੀਤੀ ਕੀ ਹੋਏਗੀ?
ਕਿਸੇ ਗਲਤ ਫੈਸਲੇ 'ਚ ਹਾਮੀ ਨਹੀਂ ਭਰ ਸਕਦੇ, ਸਾਨੂੰ ਸੱਦਿਆ ਜਾਵੇ ਨਾ ਸੱਦਿਆ ਜਾਵੇ, ਬਟ ਅਸੀਂ ਜੋ ਠੀਕ ਆ, ਜੋ ਲੋਕਾਂ ਦੀ ਸਾਨੂੰ ਮਨ ਦੀ ਆਵਾਜ਼ ਆ, ਜੋ ਲੋਕਾਂ ਨੇ ਸਾਨੂੰ ਡਾਇਰੈਕਸ਼ਨ ਦਿੱਤੀ ਆ ਕਿ ਅਸੀਂ ਇਸ ਤਰੀਕੇ ਨਾਲ ਨਹੀਂ ਚੱਲ ਸਕਦੇ। ਔਰ ਮੈਂ ਇਹ ਕਹਿਣ 'ਚ ਕੋਈ ਝਿਜਕ ਮਹਿਸੂਸ ਨਹੀਂ ਕਰਦਾ ਕਿ ਸਾਡੇ ਬੜੇ ਬੜੇ ਚੰਗੇ ਵਰਕਰ ਜਿਹੜੇ ਸਾਡੇ ਕੋਲ ਟੁੱਟ ਕੇ ਚਲੇ ਗਏ ਇਹਨਾਂ ਹਾਲਾਤਾਂ ਦੇ ਵਿੱਚ ਕਿ ਤੁਹਾਡਾ ਕੋਈ ਫਿਊਚਰ ਨਹੀਂ ਅਕਾਲੀ ਦਲ ਦਾ, ਇਸ ਕਰਕੇ ਤੁਹਾਡੇ ਲਈ ਕਾਹਦੇ ਲਈ ਤੁਰੇ ਫਿਰੀਏ।
ਲੋਧੀ ਸਾਹਿਬ, ਇੱਕ ਲੋਕਾਂ ਵਿੱਚ ਥੱਲੜੇ ਲੈਵਲ ਤੇ ਬੜਾ ਸਵਾਲ ਜਿਹੜਾ ਵਾ ਉਹ ਉੱਭਰ ਕੇ ਸਾਹਮਣੇ ਆਉਂਦਾ ਹੈ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਦੋ ਦਸੰਬਰ ਨੂੰ ਹੁਕਮਨਾਮਾ ਜਾਰੀ ਕਰਤਾ ਵੀ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਭਰਤੀ ਕਰੇਗੀ, ਉਹਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਪੰਜ ਮੈਂਬਰ ਸੀਗੇ, ਜਦ ਕਿ ਦੋ ਜਿਹੜੇ ਸੀਗੇ ਉਹ ਸੁਧਾਰ ਲਹਿਰ ਵਾਲੇ, ਇੱਕ ਤੇ ਭਾਈ ਮਨਜੀਤ ਸਿੰਘ ਦੀ ਉਹ ਸੁਧਾਰ ਲਹਿਰ ਨਾਲ ਵੀ ਨਹੀਂ ਜੁੜੀ, ਔਰ ਉਹ ਅਕਾਲੀ ਦਲ ਨੇ ਕਿਉਂ ਨਹੀਂ ਉਹਨੂੰ ਐਕਸੈਪਟ ਕੀਤਾ?
ਨਹੀਂ ਨਹੀਂ, ਅਕਾਲੀ ਦਲ ਨੇ ਕੋਈ ਐਕਸੈਪਟ ਕਰਨ ਵਾਲੀ ਨਹੀਂ ਕੋਈ ਵੀ ਗੱਲ। ਕਈਆਂ ਗੱਲਾਂ ਦੇ ਵਿੱਚ ਨਾ ਦਰਅਸਲ ਮਿਸਪਰਸੈਪਸ਼ਨ ਬੜੀ ਜ਼ਿਆਦਾ ਆ। ਸਿਰਫ ਇਹ ਸੀ ਕਿ ਉਹਨਾਂ ਨੇ ਉਹ ਉਹਨਾਂ ਦੇ ਜੇਰੇ ਨਜ਼ਰ ਭਰਤੀ ਹੋਣੀ ਸੀ, ਉਹਨਾਂ ਨੂੰ ਚਾਹੀਦਾ ਸੀ ਕਿ ਉਹ ਦਫ਼ਤਰ ਤੋਂ ਐਕਸਲ ਭਰਤੀ ਹੋਣੀ, ਵਰਕਿੰਗ ਕਮੇਟੀ ਨੇ ਕਰਨੀ ਸੀ, ਕਾਪੀਆਂ ਛਪਾਉਣੀਆਂ ਸੀ ਵਰਕਰਾਂ ਨੂੰ, ਭਰਤੀ ਤਾਂ ਵਰਕਰਾਂ ਨੇ ਕਰਨੀ ਸੀ।
ਬਿਲਕੁਲ ਬਿਲਕੁਲ।
ਭਾਵੇਂ ਉਹ ਉਹ ਜਿਹੜੇ ਸਾਡੇ ਭਰਾ ਨੇ, ਭਾਵੇਂ ਉਹਨਾਂ ਦੇ ਹਲਕਿਆਂ 'ਚ ਆ ਤੇ ਭਾਵੇਂ ਸਾਡੇ ਵਰਕਰੀ ਭਰਤੀ ਦੇ ਵਰਕਰਾਂ ਨੇ ਕਰਨੀ ਸੀ। ਭਰਤੀ ਨੂੰ ਚੈੱਕ ਕਰ ਲੈਂਦੇ, ਭਰਤੀ ਦੀ ਉਹਨਾਂ ਦੀ ਨਜ਼ਰਸਾਨੀ ਥੱਲੇ ਭਰਤੀ ਹੋਣੀ ਸੀ, ਭਰਤੀ ਉਹਨਾਂ ਦੇ ਕਰਨੀ ਨਾ ਉਹਨਾਂ ਦੇ ਭਰਤੀ ਦੇ ਕੋਈ ਦਸਤਖਤ ਹੋਣੇ, ਉਹ ਤਾਂ ਵਰਕਿੰਗ ਕਮੇਟੀ ਵੱਲੋਂ ਹੀ ਹੋਣੀ ਸੀ। ਜੋ ਪ੍ਰੋਸੀਜਰ ਆ, ਵਿਧਾਨ ਆ, ਜੋ ਵਿਧਾਨ ਦੇ ਮੁਤਾਬਕ ਵੀ ਨਾਲ ਲਿਖਿਆ ਸੀ ਅਕਾਲ ਤਖਤ ਦੇ ਜਥੇਦਾਰ ਨੇ ਵੀ ਉਹ ਪਾਰਟੀ ਦੇ ਵਿਧਾਨ ਦੇ ਮੁਤਾਬਕ ਕੀਤੀ ਜਾਵੇ। ਬਟ ਉਹਦੇ ਵਿੱਚ ਇਹ ਆ ਵੀ ਤੁਸੀਂ ਆਪਸ ਵਿੱਚ, ਮੈਂ ਸਮਝਾਂਗਾ ਕਿ ਇਹਨਾਂ ਦੇ ਵਿੱਚ ਵਿੱਥ ਨਹੀਂ ਸੀ, ਇਹ ਇੱਕ ਦੂਜੇ ਦੇ ਲਾਗੇ ਜਾਣ ਤੋਂ ਅਸਮਰਥ ਰਹਿ ਗਏ, ਜਾਂ ਉਹਨਾਂ ਨੇ ਇਹਨਾਂ ਨੂੰ welcome ਨਹੀਂ ਕੀਤਾ ਜਾਂ ਇਹਨਾਂ ਨੇ ਜਾਣਾ ਮੁਨਾਸਬ ਨਹੀਂ ਸਮਝਿਆ। ਪਰ ਪਬਲਿਕਲੀ
ਅਕਾਲੀ ਦਲ ਦੇ ਹੇਠਲਾ ਵਰਕਰ ਚਾਹੁੰਦਾ ਸੀ ਇਕੱਠੇ ਹੋਣਾ।
ਬਿਲਕੁਲ ਨਹੀਂ, ਹੇਠਲਾ ਅੱਜ ਵੀ ਚਾਹੁੰਦਾ, ਹੇਠਲੇ ਵਰਕਰ ਦੇ ਮਾਰ ਤੇ ਵਰਕਰ ਖਾਣ ਡਿਆ ਨਾ, ਵਰਕਰ ਤੇ ਚਾਹੁੰਦਾ ਵੀ ਇਹ ਇਕੱਠੇ ਹੋ ਜਾਣ ਤੇ ਪਾਰਟੀ ਸਾਡੀ ਤਕੜੀ ਹੋ ਜੇ।
ਬਿਲਕੁਲ।
ਬਟ ਗੱਲ ਇਹ ਆ ਵੀ ਇਹ ਜਦੋਂ ਹੁਣ ਆਪਸ ਵਿੱਚ ਇਹਨਾਂ ਦੇ ਵਿੱਚ ਦੂਰੀਆਂ ਹੀ ਇੰਨੀਆਂ ਨੇ ਵੀ ਇਹ ਕਿਸੇ ਦੇ ਲਾਗੇ ਜਾ ਕੇ ਰਾਜੀ ਨਹੀਂ, ਤੇ ਉੱਥੇ ਕਰੋਗੇ ਤੁਸੀਂ ਕੀ? ਹੱਥ ਤੇ ਤਦ ਹੀ ਮਿਲਾਇਆ ਜਾਂਦਾ ਜੇ ਮਾੜਾ ਮੋਟਾ ਤੁਹਾਡੇ ਦਿਲ ਦੀ ਆਵਾਜ਼ ਵੀ ਹੋਵੇ ਵੀ ਚਲੋ ਇਕੱਠੇ ਹੋਈਏ। ਇਸ ਕਰਕੇ ਕਮੀਆਂ ਨੇ ਸਾਰਿਆਂ 'ਚ ਹੀ। ਵੇਖੋ, ਇਹ ਨਹੀਂ ਕਹਿ ਸਕਦੇ ਤੁਸੀਂ ਇੱਕ 'ਚ ਕਮੀਆਂ ਨੇ, ਕਮੀਆਂ ਸਾਰਿਆਂ 'ਚ ਹੀ ਹੈਗੀਆਂ ਨੇ।
ਇਹਦੇ ਵਿੱਚ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਇਕੱਠੇ?
ਕੋਸ਼ਿਸ਼ ਜਿੰਨੇ ਜਿੰਨੇ ਲੈਵਲ ਤੇ ਹੁੰਦੀ ਰਹੀ ਆ, ਉਹ ਸਿਰੇ ਨਹੀਂ ਚੜੀ, ਕਿਉਂਕਿ ਜਦੋਂ ਪੂਰਾ ਹੱਥ ਵਧਾਉਂਦੇ ਤੇ ਫੇਰ ਹੀ ਚੜ੍ਹਨੀ ਸੀ ਨਾ। ਉਹਦੇ 'ਚ ਮੈਂ ਕਹੂੰਗਾ ਸਾਡੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਵਿੱਚ ਵੀ ਕਮੀ ਆ, ਉਹਨਾਂ ਨੇ ਵੀ ਇਹਨੂੰ ਜਿੰਨਾ ਸੀਰੀਅਸਲੀ ਲੈਣਾ ਚਾਹੀਦਾ ਸੀ ਲਿਆ ਨਹੀਂ। ਔਰ ਇਹ ਜਿਹੜੇ ਕੁਛ ਇੱਕ ਫੈਸਲੇ ਅਕਾਲ ਤਖਤ ਸਾਹਿਬ ਤੋਂ ਹੋ ਗਏ, ਜਿਨ੍ਹਾਂ ਨੂੰ ਉਹਨਾਂ ਨੇ ਮੈਂ ਸਮਝਦਾ ਪਸੰਦ ਵੀ ਨਹੀਂ ਕੀਤਾ, ਔਰ ਮੈਂ ਕਹਿਣ 'ਚ ਝਿਜਕ ਵੀ ਕੋਈ ਮਹਿਸੂਸ ਨਹੀਂ ਕਰਦਾ, ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਕੋਈ ਵੀ ਬੰਦਾ ਅਗੇਂਸਟ ਨਹੀਂ ਜਾ ਸਕਦਾ, ਨਾ ਹੀ ਉਹਨੂੰ ਕੰਡੈਮ ਕਰ ਸਕਦੇ ਆ। ਪਰ ਰਾਜਨੀਤਿਕ ਫੈਸਲਿਆਂ ਦੇ ਵਿੱਚ ਵੜਨ ਕਰਕੇ ਸਾਰੇ ਦੇ ਸਾਰੀ ਗੱਲ ਜਿਹੜੀ ਹਫੜਾ ਦਫੜੀ ਮਚ ਗਈ। ਜੇ ਧਾਰਮਿਕ ਮਸਲੇ ਤੱਕ ਹੀ ਰਹਿੰਦੇ ਤੇ ਫਿਰ ਤੇ ਗੱਲ ਜਿਹੜੀ ਕੋਈ ਗੱਲ ਨਹੀਂ ਸੀ। ਉਹ ਮਸਲਾ ਜਿਉਂ ਤੁਰੂ ਹੋਇਆ ਉਹਦੇ ਕਰਕੇ ਵਿਗੜਦਾ ਵਿਗੜਦਾ ਗਾਂਹ ਵਿਗੜ।
ਇਹ ਸ਼੍ਰੋਮਣੀ ਅਕਾਲੀ ਦਲ ਕਿੱਥੇ ਕੁ ਖੜਾ ਹੈ?
ਤੇ ਸ਼੍ਰੋਮਣੀ ਅਕਾਲੀ ਦਲ ਤੇ ਵੇਖੋ ਜਿੱਥੇ ਖੜਾ ਹੋਣਾ ਲੋਕਾਂ ਦੇ ਸਾਹਮਣੇ ਹੀ ਆ, ਲੋਕਾਂ ਦੇ ਵਿੱਚੋਂ ਅਕਾਲੀ ਦਲ ਦਾ ਨੁਕਸਾਨ ਤੇ ਬਹੁਤ ਹੋਇਆ, ਇਹਨੂੰ ਕੋਈ ਸ਼ੱਕ ਨਹੀਂ ਕਿਹਾ ਜਾ ਸਕਦਾ।
ਤਗੜਾ ਕਿਸ ਤਰ੍ਹਾਂ ਹੋ ਸਕਦਾ?
ਇਕੱਠੇ ਹੋਣ ਤਗੜਾ ਹੋ ਸਕਦਾ, ਇਕੱਠੇ ਹੋ ਜਾਣ।
ਇਹ ਕਹਿ ਰਹੇ ਵੀ ਦੂਰੀਆਂ ਬਹੁ- ਬਹੁਤ ਜ਼ਿਆਦਾ ਵਾ।
ਨਹੀਂ ਚਲੋ, ਆਹ ਰਾਜਨੀਤੀ 'ਚ ਬਹੁਤ ਦੂਰੀਆਂ ਹੁੰਦੀਆਂ, ਬਹੁਤ ਇਕੱਠੀਆਂ ਹੋ ਜਾਂਦੀਆਂ, ਇਹਦਾ ਨਹੀਂ ਕੋਈ ਫਰਕ ਪੈਂਦਾ, ਇਹ ਚੱਲਦਾ ਹੀ ਰਹਿੰਦਾ। ਆਪੋ ਆਪਣੇ ਇੰਟਰਸਟ ਨੇ ਇਹਨਾਂ ਦੇ, ਇਸ ਕਰਕੇ ਇਹਨਾਂ ਇੰਟਰਸਟਾਂ ਨੂੰ ਥੋੜ੍ਹਾ ਜਿਹਾ ਲਾਂਭੇ ਰੱਖ ਕੇ ਹੀ ਆਪਾਂ ਇੱਕ ਦੂਜੇ ਨਾਲ ਜੁੜ ਸਕਦੇ ਹਾਂ, ਜੁੜਨਾ ਚਾਹੀਦਾ, ਇਕੱਠਿਆਂ ਹੋਣਾ ਚਾਹੀਦਾ।
ਲੋਧੀ ਸਾਹਿਬ, ਆਖਰੀ ਸਵਾਲ, ਅਹ ਤੁਹਾਡਾ ਮ- ਕਹਿਣਾ ਹੈ ਕਿ ਅਸੀਂ ਸ਼੍ਰੋਮਣੀ ਕਮੇਟੀ ਦੇ ਫੈਸਲੇ ਦੇ ਅਗੇਂਸਟ ਗਏ, ਨਾ ਕਿ ਅਕਾਲੀ ਦਲ ਦੇ। ਉਧਰੋਂ ਭੂੰਦੜ ਸਾਹਿਬ ਦਾ ਬਿਆਨ ਆ ਜਾਂਦਾ ਵਾ, ਅਹ, ਉਹ ਤੁਹਾਡੇ ਪ੍ਰੈਸ ਨੋਟ ਜਾਰੀ ਹੋਣ ਤੋਂ ਤੁਰੰਤ ਬਾਅਦ ਕਿ ਇਹ ਇਹ ਪਿੱਠ ਛੁਰਾ ਮਾ- ਮਾਰਿਆ, ਬਾਅਦ ਵਿੱਚ ਉਹ ਇਸ ਨੂੰ ਕੰਟੈਂਪਟ ਵੀ ਕਰਦੇ ਆ। ਤੇ ਜੇ ਅਕਾਲੀ ਦਲ ਤੁਹਾਡੇ ਇਹ ਇਹ ਸਾਰਿਆਂ ਦੇ ਵਿਰੁੱਧ ਕੋਈ ਫੈਸਲਾ ਲੈ ਲੈਂਦਾ, ਫਿਰ ਅ, ਅਗਲਾ ਤੁਹਾਡੀ ਰਣਨੀਤੀ ਕੀ ਹੋਏਗੀ?
ਦੇਖੋ ਜੀ, ਪਾਰਟੀ ਆ ਉਹ ਫੈਸਲਾ ਲੈ ਲਊਗੀ, ਜੀ ਸਦਕੇ ਲੈ ਸਕਦੇ ਆ। ਅਸੀਂ ਤੇ ਕੋਈ ਕਿਸੇ ਕਿਸਮ ਦੀ ਗੱਲ ਤਾਂ ਕਿੰਤੂ ਪਰੰਤੂ ਨਹੀਂ, ਇਹ ਆਪਣੇ ਮਨ ਦੀਆਂ ਭਾਵਨਾਵਾਂ ਪ੍ਰਗਟ ਕਰ ਦਿੱਤੀਆਂ ਨੇ। ਸਾਡੇ ਖਿਲਾਫ ਜੋ ਵੀ ਫੈਸਲਾ ਹੋ ਜੂ, ਅਸੀਂ ਇਹਨਾਂ ਭਾਵਨਾਵਾਂ ਤੋਂ ਨਹੀਂ ਬਦਲਦੇ, ਅਸੀਂ ਇਸੇ ਗੱਲ ਤੇ ਸਟੈਂਡ ਕਰਦੇ ਹਾਂ।
ਅਗਲੀ ਰ- ਅਗਲੀ ਰਣਨੀਤੀ ਕੀ ਹੋਊ?
ਅਗਲੀ ਕੋਈ ਰਣਨੀਤੀ ਨਹੀਂ, ਲੋਕ ਸੇਵਾ ਦੇ ਵਿੱਚ ਰਹੀਦਾ, ਲੋਕਾਂ ਦੀ ਸੇਵਾ ਕਰੀਦੀ ਆ, ਰਾਤ ਦਿਨ ਤੁਰੇ ਰਹੀਦਾ, ਭੋਗਾਂ ਵਿਆਹਾਂ ਦਾ ਜਿਹੜਾ ਉਹ ਚੱਕਰ ਕੱਟਦੇ ਰਹੀਦਾ, ਸਾਰੀ ਜ਼ਿੰਦਗੀ ਜਿਹੜੀ ਉਹ ਬੜਾ ਕੁਝ ਵੇਖ ਲਿਆ। ਔਰ ਮੈਂਬਰ ਪੰਚਾਇਤ ਤੋਂ ਤੁਰ ਕੇ ਉਹ ਬਾਈ ਵਿਧਾਨ ਸਭਾ ਤੱਕ ਪਹੁੰਚ ਕੇ ਕੀ ਲੈਣਾ ਹੋਰ, ਬਹੁਤ ਕੁਝ ਲੈ ਲਿਆ।
ਨਹੀਂ, ਪਰ ਅ, ਤੁਹਾਡੇ ਨਾਲ ਹੋਰ ਵੀ ਤੇ ਹੈਗੇ ਨੇ ਨਾ।
ਨਹੀਂ, ਉਹ ਸਾਰੇ ਨਾਲ ਨੇ, ਪਰ ਸਾਰੇ ਬੰਦੇ ਜਦੋਂ ਵਕਤ ਬਣੂਗਾ ਆਪਣੇ ਆਪ ਹੀ ਠੀਕ ਹੋ ਜਾਣਾ, ਕੋਈ ਐਸੀ ਗੱਲ ਨਹੀਂ।
ਧੰਨਵਾਦ।
ਇਹ ਸਨ ਜੀ ਅ, ਲਖਬੀਰ ਸਿੰਘ ਲੋਧੀਨੰਗਲ, ਅਕਾਲੀ ਦਲ ਦੇ ਸੀਨੀਅਰ ਮੋਸਟ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਜੋ ਪ੍ਰੈਸ ਨੋਟ ਕੱਲ੍ਹ ਜਾਰੀ ਹੋਇਆ, ਉਹ ਅੰਤਰਿਮ ਕਮੇਟੀ ਜਿਹੜੀ ਸੀ ਸ਼੍ਰੀ ਅਕਾਲ ਤਖਤ ਦੇ ਅਗੇਂਸਟ ਫੈਸਲਾ ਹੈ, ਉਹ ਉਸ ਦੇ ਅਗੇਂਸਟ ਸੀ, ਨਾ ਕਿ ਅਕਾਲੀ ਦਲ ਦੇ ਅਗੇਂਸਟ। ਭਵਿੱਖ ਵਿੱਚ ਉਹ ਚਾਹੁੰਦੇ ਨੇ ਕਿ ਸਾਰੇ ਹੀ ਅਕਾਲੀ ਜਿਹੜੇ ਦੂਜੀਆਂ ਸੁਧਾਰ ਵਾਲੇ ਤੇ ਅਕਾਲੀ ਸ਼੍ਰੋਮਣੀ ਅਕਾਲੀ ਦਲ ਵਾਲੇ ਇਕੱਠੇ ਹੋ ਜਾਣ, ਤਾਂ ਜੋ ਅਕਾਲੀ ਦਲ ਮਜ਼ਬੂਤ ਹੋ ਕੇ ਬਾਹਰ ਨਿਕਲ ਸਕੇ। ਤੇ ਆਉਣ ਵਾਲੇ ਦਿਨਾਂ 'ਚ ਉਹ ਕਹਿੰਦੇ ਆ ਵੀ ਜੋ ਵੀ ਸੀਨੀਅਰ ਆਗੂ ਦਾ ਫੈਸਲਾ ਹੋਵੇਗਾ, ਉਸ ਅਨੁਸਾਰ ਉਹ ਆਪਣੀ ਅਗਲੀ ਰਣਨੀਤੀ ਤੈਅ ਕਰਨਗੇ। ਧੰਨਵਾਦ।